ਸਬਸਕ੍ਰਾਈਬ ਕਰੋ Niddar Awaaz Tv ਨੂੰ ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।
ਪੁਲਿਸ ਚੌਂਕੀ ਮਾਣੋਚਾਹਲ ਅਧੀਨ ਪੈਂਦੇ ਪਿੰਡਾਂ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਇੱਕੋ ਰਾਤ ਵਿੱਚ ਹੀ ਹੋਈਆਂ ਦੋ ਚੋਰੀਆਂ ਚਰਚਾ ਦਾ ਵਿਸ਼ਾ ਬਣ ਗਈਆਂ ਹਨ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਚੌਂਕੀ ਮਾਣੋਚਾਹਲ ਅਧੀਨ ਆਉਂਦੇ ਪਿੰਡ ਸਬਾਜਪੁਰ ਅਤੇ ਗਲਾਲੀਪੁਰ 'ਚ ਅੱਜ ਚੋਰਾਂ ਵੱਲੋਂ ਰਾਤ ਤਕਰੀਬਨ 2 ਵਜੇ ਦੇ ਕਰੀਬ ਘਰਾਂ ਵਿੱਚੋਂ ਦੋ ਸੋਨੇ ਦੀਆਂ ਛਾਪਾਂ ਅਤੇ 10,000 ਰੁਪਏ ਨਕਦੀ ਚੋਰਾਂ ਵੱਲੋਂ ਹੱਥ ਸਾਫ਼ ਕਰ ਦਿੱਤਾ ਗਿਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ 2 ਵਜੇ ਦੇ ਕਰੀਬ ਪਿੰਡ ਗਲਾਲੀਪੁਰ ਦੇ ਵਸਨੀਕ ਗੁਰਪ੍ਰੀਤ ਸਿੰਘ ਦੇ ਘਰ ਦੋ ਸੋਨੇ ਦੀਆਂ ਛਾਪਾਂ ਤੇ 10,000 ਰੁਪਏ ਨਕਦੀ ਉਡਾਇਆ ਗਿਆ। ਉਧਰ ਜਦੋਂ ਗੁਰਪ੍ਰੀਤ ਸਿੰਘ ਨੂੰ ਚੋਰਾਂ ਦੇ ਆਉਣ ਦਾ ਪਤਾ ਲੱਗਾ ਤਾਂ ਗੁਰਪ੍ਰੀਤ ਸਿੰਘ ਦੀ ਜਾਗ ਖੁੱਲ੍ਹ ਗਈ ਅਤੇ ਉਸਨੇ ਇੱਕ ਚੋਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਚੋਰ ਵੱਲੋਂ ਗੁਰਪ੍ਰੀਤ ਸਿੰਘ ਦੇ ਸਿਰ ਤੇ ਵਾਰ ਕੀਤਾ, ਜਿਸ ਕਾਰਨ ਗੁਰਪ੍ਰੀਤ ਜ਼ਮੀਨ ਤੇ ਡਿੱਗ ਗਿਆ ਅਤੇ ਸਾਰੇ ਚੋਰ ਉਸ ਜਗ੍ਹਾ ਤੋਂ ਫਰਾਰ ਹੋ ਗਏ। ਉਧਰ ਚੋਰਾਂ ਵੱਲੋਂ ਕੁਝ ਹੀ ਦੂਰੀ ਤੇ ਪੈਂਦੇ ਪਿੰਡ ਦਿਆਲਪੁਰ ਦੇ ਵਸਨੀਕ ਗੁਰਸਾਹਿਬ ਸਿੰਘ ਦੇ ਘਰ ਵੀ ਹੱਥ ਸਾਫ਼ ਕੀਤਾ ਅਤੇ ਤਿੰਨ ਛਾਪਾਂ ਸਮੇਤ ਸੋਨੇ ਦੀ ਚੈਨੀ ਤੇ 30,000 ਰੁਪਏ ਨਕਦੀ ਉਡਾ ਲੈ ਗਏ। ਜਿੱਥੇ ਇਹਨਾਂ ਚੋਰੀ ਦੀਆਂ ਵੱਧ ਰਹੀਆਂ ਘਟਨਾਵਾਂ ਕਾਰਨ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ ਹੈ, ਉੱਥੇ ਹੀ ਇਹਨਾਂ ਘਟਨਾਵਾਂ ਕਾਰਨ ਕਾਨੂੰਨ ਵਿਵਸਥਾ ਉੱਪਰ ਵੱਡੇ ਸਵਾਲ ਵੀ ਖੜੇ ਹੋ ਰਹੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਚੋਰਾਂ ਦਾ ਪਰਦਾਫਾਸ਼ ਕਿਵੇਂ ਕਰਦੀ ਹੈ। ਤਰਨਤਾਰਨ ਤੋਂ ਲਖਵਿੰਦਰ ਸਿੰਘ ਗੋਲਣ ਅਤੇ ਰਿੰਪਲ ਗੋਲਣ ਦੀ ਵਿਸ਼ੇਸ਼ ਰਿਪੋਰਟ।
ਮੈਂ ਨਾ ਵੈਸੇ ਬਾਥਰੂਮ ਕਰਨ ਵਾਸਤੇ ਹੀ ਉੱਠਿਆ ਤੇ ਮੈਂ ਜਦੋਂ ਉੱਠਿਆ ਵਾ ਤੇ ਸਾਹਮਣੇ ਮੈਂ ਵੇਖਿਆ ਵੀ ਦੋ ਜਣੇ ਮੈਨੂੰ ਵੇਖਣ ਡਿਆ ਵੀ ਸ਼ਾਇਦ ਹਲ ਹੁਲ ਜੁਲ ਜੀ ਹੋਈ ਆ ਤੇ ਅੰਦਰੋਂ ਬਾਹਰ ਭੱਜੇ ਆ। ਤੇ ਮੈਂ ਮੁੜ ਕੇ ਉਹਨਾਂ ਦੇ ਮਗਰ ਭੱਜਾ ਵਾਂ ਤੇ ਉਹ ਬਾਹਰਲੇ ਬੂਹੇ ਥਾਣੀ ਲੰਘਣ ਲੱਗੇ। ਮੈਂ ਇੱਕ ਜਣੇ ਨੂੰ ਫੜ ਲਿਆ, ਚਾਰ ਜਣੇ ਸੀ। ਤੇ ਇੱਕ ਜਣੇ ਜਦੋਂ ਫੜ ਲਿਆ ਵਾ, ਦੂਜਿਆਂ ਨੇ ਇੱਕ ਨੇ ਮੇਰੇ ਸਿਰ 'ਚ ਮਾਰੀ ਆ ਡਾਂਗ, ਇੱਕ ਨੇ ਮੇਰੀ ਲੱਤ 'ਚ ਮਾਰ ਕੇ ਤੇ ਭੱਜ ਗਏ ਆ। ਮੈਂ ਥੋੜਾ ਜਿਹਾ ਮਗਰ ਭੱਜਾ, ਮੈਂ ਮੁੜ ਕੇ ਉਹ ਜ਼ਿਆਦਾ ਜਾਣੇ ਕਰਕੇ ਮੈਂ ਪਿਛਾਂਹ ਮੁੜ ਗਿਆ। ਹਾਂ,
ਅੱਛਾ, ਇਹ ਜਿਹੜੀ ਹੱਥ ਤੇ ਸੱਟ ਲੱਗੀ ਹੈ, ਇਹ ਵੀ?
ਹੱਥ ਤੇ ਮਤਲਬ ਉਹਨਾਂ ਨੇ ਮਾਰੀ ਨਾ ਇੱਕ ਮੇਰੇ, ਜਦੋਂ ਮੇਰੇ ਹੱਥੋਂ ਪਾਈ ਉਹਨਾਂ ਨਾਲ ਹੋਈ ਆ, ਇੱਕ ਮੇਰੇ ਸਿਰ 'ਚ ਮਾਰੀ ਡਾਂਗ ਤੇ ਮੈਂ ਮੁੜ ਕੇ ਜਦੋਂ ਹੱਥ ਕੀਤਾ ਗਾੜੀ, ਇੱਕ ਮਿਲ ਗਿਆ ਹੱਥ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਤੇ ਕੀ ਕੀ ਲੈ ਕੇ ਗਏ ਹੋ?
ਨੁਕਸਾਨ 25-30 ਹਜ਼ਾਰ ਦਾ ਜੀ।
ਨਗਦੀ ਵੀ ਉਹਦੇ ਵਿੱਚ ਜਾਂ?
ਨਗਦੀ ਵੀ ਹੈਗਾ, ਨਗਦੀ ਗਹਿਣਾ ਗੁਣਾ ਬਾਕੀ ਵਿਆਹ ਦੇ ਹਾਰ ਹੀ ਮੈਨੂੰ ਦੂਜੇ ਜਿਹੜੇ ਆਮ ਪਾਉਂਦੇ ਆ ਵਿਆਹਾਂ ਦੇ, ਉਹ ਹੈਗੇ ਹਟਦਾ, ਉਹ ਵੀ ਲੈ ਕੇ ਨਾਲ।
ਆਈ ਹੈ।
ਪਛਾਣ ਨਹੀਂ ਗਈ।
ਸਮਾਜਪੁਰੀਏ ਦੀ ਬਾਬੇ ਦੀ, ਸਮਾਜਪੁਰੀਏ ਦੀ।
ਉਹਨਾਂ ਨੂੰ
ਹਥਿਆਰ ਉਹਨਾਂ ਦੇ ਡਾਂਗਾ ਸੀ ਜਾਂ ਬੈਟ ਬਾਲ ਸੀ।
ਗੱਲ ਹੈ।
ਇਹ 2 ਵਜੇ ਦੀ ਗੱਲ ਹੈ।
ਪਰਲੇ ਬਨੇ ਦੋ ਛਾਪਾਂ ਵਾ, ਇੱਕ ਕੜਾ ਵਾ ਤੇ ਇੱਕ ਚੈਨੀ ਦੇ ਸੰਦੇ ਆ। ਹਾਂਜੀ, ਮੁੜ ਕੇ ਨਗਦ ਪੈਸੇ ਜਿਹੜੇ ਥੋੜੇ ਬਾਅਦ ਤੇ ਗਿਰੀਆਂ ਗੁਰੀਆਂ ਸੀ, ਇਹੋ ਜਿਹਾ ਸਮਾਨ ਸਮੂਨ ਹੀ ਖੜਿਆ, ਕੱਪੜਾ ਨਹੀਂ ਕੋਈ ਖੜਿਆ। ਜਦੋਂ ਇੱਧਰ ਆਏ, ਤੋੜਿਆ ਜਿੰਦਰਾ, ਉਹਨੇ ਜਿਹਨੂੰ ਜਾਗ ਪਿਆ ਮੈਂ ਤੇ ਮੁੜ ਕੇ ਗਾੜੀ ਉੱਠ ਕੇ ਭੱਜ ਗਈ।
ਤੇ ਕਿੰਨੇ ਕੁ ਜਾਣੇ ਸੀ ਉਹ?
ਇਹ ਚਾਰ ਜਣੇ ਆ।
ਤੇ ਜਿਵੇਂ ਦੱਸ ਰਿਹਾ ਕਿ ਤੁਹਾਡਾ ਵੀ ਉਹਨਾਂ ਨੇ ਕੁਝ ਨੁਕਸਾਨ ਕਰਨ ਦੀ ਜਿਹੜੀ ਕੋਸ਼ਿਸ਼?
ਹਾਂ, ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਨੂੰ ਮਾਰਨ ਪਿਆ, ਮੈਂ ਪਿੱਛੇ ਹੋ ਗਿਆ, ਸੱਟ ਮਾਰਨ ਪਿਆ ਸੀ। ਦੋਵਾਂ ਨੇ ਛਾਲ ਮਾਰੀ, ਇੱਕ ਮੈਨੂੰ ਸੱਟ ਮਾਰਨ ਪਿਆ ਦਾਤਰ, ਮੈਂ ਪਿੱਛੇ ਹੋ ਗਿਆ। ਮੈਂ ਮੁੜ ਕੇ ਜਾ ਕੇ ਆਪਣੇ ਬ੍ਰਦਰ ਨੂੰ ਉਠਾਇਆ, ਉਹਨੇ ਚਲੋ ਉਹ ਛਾਲ ਮਾਰ ਗਿਆ। ਤੇ ਜਿਹੜਾ ਜੀ ਐਂ ਤਾਂ ਟੱਪਿਆ ਵੀ ਇੱਥੋਂ ਪਿੱਛੇ ਬਣੇ ਦਿੱਤਾ ਵੀ।
ਅੱਛਾ।
ਹਾਂਜੀ, ਐਂਦੀ ਆਏ ਅੰਦਰ ਉਹਦੀ ਵੀਡੀਓ ਬਣਾਈ ਹੈ ਤੇ ਐਂਦੀ ਮੁੜ ਕੇ ਲਾਟ ਗਿਆ, ਉਹ ਵੀ ਇੱਟਾਂ ਟੱਪੀਆਂ ਟੁੱਟੀਆਂ ਜਿਹੜੀਆਂ ਚੌਂਕੀ ਸਾਈਂ ਟੱਪੀਆਂ।
ਠੀਕ ਹੈ।
ਹੁਣ ਪਤਾ ਨਹੀਂ, ਇਹ ਵੀ ਪਤਾ ਲੱਗਿਆ ਹੀ ਆ ਵੀ ਕਿੰਨਾ ਹੁੰਦਾ ਹੁਣ।
ਤੁਹਾਡੇ ਬ੍ਰਦਰ ਦੇ ਸਾਂਝਾ ਹੋਣਾ ਨਾ ਘਰ ਤੁਹਾਡੇ?
ਹਾਂ, ਬ੍ਰਦਰ ਦੇ ਆਏ, ਬ੍ਰਦਰ ਦੇ।
ਠੀਕ ਹੈ।
ਛਾਣ ਨਹੀਂ ਕੀਤੀ ਜੀ।
ਤੇ ਉਸ ਤੋਂ ਬਾਅਦ 'ਚ ਕੋਈ ਅਧਿਕਾਰੀ ਆਇਆ ਇੱਥੇ?
ਹਾਂਜੀ, ਪੁਲਿਸ ਅਧਿਕਾਰੀ ਆਏ ਯਾਰ, ਕਰਨ ਦੇ ਮੌਕੇ ਦੀ ਵਾਰਦਾਤ ਕਰਨ ਦੇ।
ਅੱਛਾ, ਠੀਕ ਹੈ ਜੀ।
ਟਾਈਮ ਨਾਲ ਪਹੁੰਚ ਗਏ। ਟਾਈਮ ਨਾਲ ਪਹੁੰਚ ਗਏ ਸਵੇਰੇ। ਰਾਤ ਵੀ ਕਾਲ ਆਈ ਉਹਨਾਂ ਦੀ, ਉਹਨਾਂ ਦੇ ਸਵੇਰੇ ਆ ਗਏ, ਟਾਈਮ ਨਾਲ ਸਵੇਰੇ ਆ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਜੇ ਪੁਲਿਸ ਤੋਂ?
ਨਹੀਂ, ਇਹੋ ਮੰਗ ਕਰਦੇ ਆ ਵੀ ਇਹ ਜੋ ਇਹੋ ਜਿਹਾ ਕੰਮ ਹੁੰਦਾ ਵਾ ਵੀ ਕੀ ਹੋਰ ਨਾਲ ਨਾ ਹੋਵੇ, ਇਹਨਾਂ ਨੂੰ ਫੜਿਆ ਜਾਵੇ ਕੌਣ ਹੈ ਇਹ।
ਆਉਣਾ ਪੈਂਦਾ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਮਨ ਦੇ ਵਿੱਚ ਦਹਿਸ਼ਤ ਪੈਦਾ ਕਰਦੀਆਂ ਵਾ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਅਧਿਕਾਰੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਚੋਣ ਜਾਬਤਾ ਲੱਗਾ ਹੁੰਦਾ ਕਰਕੇ ਹਥਿਆਰ ਵਗੈਰਾ ਸਾਰੇ ਜਮ੍ਹਾਂ ਕਰਾਏ ਆ ਤੇ ਕਿਰਪਾ ਕਰਕੇ ਖਿਆਲ ਕੀਤਾ ਜਾਵੇ, ਕਿਉਂਕਿ ਹਨੇਰੇ ਸਵੇਰੇ ਘਰੋਂ ਜਾਣਾ ਵੀ ਆ, ਆਉਣਾ ਵੀ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵਾ ਇਹ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ।
ਹਾਂ, ਹਥਿਆਰ ਜਾਬਤਾ।
ਤੇ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇੱਥੇ ਸ਼ਿਬਾਜਪੁਰ ਇੱਕ ਜਿਸ ਤਰੀਕੇ ਦਾ ਕਸਬਾ ਹੈਗਾ ਵਾ, ਇੱਥੇ ਕੋਈ ਨਾ ਕੋਈ ਸੁਰੱਖਿਆ ਦਾ ਪ੍ਰਬੰਧ ਕਰਕੇ ਕੋਈ ਪੁਲਿਸ ਚੌਂਕੀ ਜਾਂ ਕੋਈ ਪੁਲਿਸ ਨਾਕਾ ਜ਼ਰੂਰ ਸਾਨੂੰ ਦੇਣਾ ਚਾਹੀਦਾ ਵਾ। ਇਹ ਸਾਡੀ ਮੰਗ ਆ। ਜੇ ਅੱਜ ਇਹਨਾਂ ਨਾਲ ਹੋਈ ਆ, ਕੱਲ ਨੂੰ ਸਾਡੇ ਨਾਲ ਵੀ ਹੋ ਸਕਦੀ ਆ। ਜਿਸ ਤਰੀਕੇ ਦਾ ਨੁਕਸਾਨ ਕੀਤਾ ਗਿਆ, ਜੇ ਰੱਬ ਨਾ ਕਰੇ ਕੋਈ ਕਿਸੇ ਜੀ ਦਾ ਨੁਕਸਾਨ ਕਰ ਦਿੰਦੇ, ਜਿਹੜੇ ਤਰੀਕੇ ਨਾਲ ਉਹ ਆਏ ਆ, ਪੂਰੇ ਭੇਤੀ ਦਾ ਕੰਮ ਆ, ਜਿਸ ਤਰ੍ਹਾਂ ਦਾ ਅੰਦਰ ਵਰਤੀਰਾ ਉਹਨਾਂ ਨੇ ਕੀਤਾ ਹੈਗਾ ਵਾ। ਤੇ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਕਿਰਪਾ ਕਰਕੇ ਇਹਦੇ ਲਈ ਧਿਆਨ ਦਿੱਤਾ ਜਾਵੇ।
ਜਿਹੜੀ ਸੁਰੱਖਿਆ ਸਾਡੀ ਉਹ ਯਕੀਨੀ ਬਣਾਈ ਜਾਵੇ।
ਠੀਕ ਹੈ ਜੀ, ਓਕੇ।
ਸਬਸਕ੍ਰਾਈਬ ਕਰੋ Niddar Awaaz Tv ਨੂੰ ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।